ਸਾਰੇ ਲੈ ਲਓ ਯਾਰ ਇੱਕ ਵਾਰੀ।
ਇੱਕ ਵਾਰੀ, ਇੱਕ ਵਾਰੀ ਹੈ ਭਾਜੀ।
ਗੋ- ਗੋ- ਗੋਗੀ ਸਾਹਿਬ, ਕੀ ਕਹਿਣਾ ਚਾਹੋਗੇ ਹੋ? ਕੀ ਲੱਗਦਾ ਮਾਨ ਸਰਕਾਰ 'ਚ ਅਫਸਰ ਇੰਨੇ ਕੁ ਹਾਵੀ ਨੇ ਵਿਧਾਇਕਾਂ ਦੇ ਜਿਹੜੇ ਅੱਜ ਤੁਹਾਨੂੰ ਪੱਥਰ ਤੋੜਨਾ ਪਿਆ?
ਦੇਖੋ, ਜਿਹੜੀ ਡੀ ਪੀ ਆਰ ਇਹ ਅ, ਮਾਨ ਸਾਹਿਬ ਤਾਂ ਪਹਿਲੀ ਗੱਲ ਜ਼ੀਰੋ ਟੋਲਰੈਂਸ ਆ ਕਰਪਸ਼ਨ ਦੇ ਖਿਲਾਫ, ਸਾਰਿਆਂ ਨੂੰ ਪਤਾ। ਪਰ ਜਿਹੜਾ ਇਹ ਮੇਰਾ ਪ੍ਰੋਟੈਸਟ ਹੋਇਆ ਨਾ, ਇਹ ਇਹ ਮੇਰਾ ਉਹਨਾਂ ਘਪਲਿਆਂ ਦੇ ਉੱਤੇ ਹੋਇਆ ਜਿਹੜੇ ਘਪਲੇ ਇਸ ਡੀ ਪੀ ਆਰ ਦੇ ਵਿੱਚ ਹੋਏ ਨੇ। ਛੇ ਸੌ ਅਠਾਸੀ ਪੰਜਾਹ ਕਰੋੜ ਦਾ ਪ੍ਰੋਜੈਕਟ ਦੇ ਵਿੱਚੋਂ ਪੰਜ ਸੌ ਅਠਾਸੀ ਕਰੋੜ ਇੱਕ ਠੇਕੇਦਾਰ ਨੂੰ ਚਲੇ ਜਾਣਾ ਔਰ ਚੌਂਤੀ ਕਰੋੜ ਰੁਪਇਆ ਤੁਸੀਂ ਏ ਐਮ ਸੀ ਦਾ ਦੇ ਦਿਓ, ਪੁੱਛਿਆ ਜਾਵੇ ਵੀ ਠੇ- ਉਹ ਅ, ਕੰਮ ਤਾਂ ਉੱਥੇ ਉੱਥੇ ਖੜ੍ਹਾ, ਕੋਈ ਬੁੱਢਾ ਨਾਲਾ ਸਾਫ਼ ਨਹੀਂ ਹੋਇਆ, ਕੋਈ ਤੁਹਾਡੇ ਪੰਪ ਸਟੇਸ਼ਨ ਨਹੀਂ ਚੱਲੇ, ਕੋਈ ਤੁਹਾਡੇ ਉੱਥੇ ਅਸੀਂ ਪਿਛਲੀ ਵਾਰ ਵੀ ਅਸੀਂ ਚੈੱਕ ਕਰਾਇਆ ਸੀਗਾ, ਕੋਈ ਉਹ ਸਫਾਈ ਨਹੀਂ ਹੋ ਰਹੀ ਹੈਗੀ ਅਤੇ ਲੋਕ ਬਿਮਾਰ ਹੋ ਰਹੇ ਨੇ, ਬੱਚੇ ਬਲਾਈਂਡ ਪੈਦਾ ਹੋ ਰਹੇ ਨੇ, ਐਬਨੋਰਮਲ ਪੈਦਾ ਹੋ ਰਹੇ ਨੇ, ਕਾਲਾ ਪੀਲੀਆ, ਕੈਂਸਰ ਹੋ ਰਿਹਾ ਹੈਗਾ। ਅਤੇ ਇੱਕ ਪਾਸੇ ਅਸੀਂ ਰੰਗਲਾ ਪੰਜਾਬ ਬਣਾਉਣ ਦੇ ਸੁਪਨੇ ਲੈਂਦੇ ਹਾਂ, ਪਰ ਇਹ ਲੋਕ ਸਾਡੇ ਸੁਪਨਿਆਂ ਨੂੰ ਸਾਕਾਰ ਨਹੀਂ ਹੋਣ ਦੇ।
ਕਿਹੜੇ ਲੋਕ ਨਹੀਂ ਹੋਣ ਦੇ?
ਇਹੀ ਅਫਸਰਸ਼ਾਹੀ ਜਿਹੜੇ ਸੀਵਰੇਜ ਬੋਰਡ ਹੋਇਆ, ਪੋਲਿਊਸ਼ਨ ਬੋਰਡ ਹੋਇਆ, ਕਿਉਂਕਿ ਇਹ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਆ ਬੁੱਢੇ ਨਾਲੇ ਨੂੰ ਮੇਨਟੇਨ ਰੱਖਣਾ, ਉਹਨੂੰ ਸਾਫ਼ ਕਰਨਾ, ਉਹਦੇ ਵਿੱਚ ਕੀ ਗੱਲਬਾਤ ਹੈਗੀ। ਜਦੋਂ ਇਹ ਲੋਕ ਆਪਣੀ ਨੈਗਲੀਜੈਂਸੀ ਕਰਦੇ ਆ ਔਰ ਇੰਨਾ ਪੈਸਾ ਬਿਨਾਂ ਤੁਸੀਂ ਕਿਰਸ ਬਿਨਾਂ ਬੇਕਿਰਸੇ ਹੋ ਕੇ ਤੁਸੀਂ ਠੇਕੇਦਾਰਾਂ ਦਾ ਠੇਕੇਦਾਰਾਂ ਨੂੰ ਪੇਮੈਂਟਾਂ ਕਰਦੇ ਹੋ, ਇਹ ਬੜੀ ਮਾੜੀ ਗੱਲ ਹੈ।
ਇਹਦੇ ਵਿੱਚ ਕਿਹੜੇ ਕਿਹੜੇ ਡਿਪਾਰਟਮੈਂਟ ਸ਼ਾਮਲ ਨੇ ਜੀ ਇਹਨਾਂ ਦੇ,
ਮੈਂ ਤੁਹਾਨੂੰ ਦੱਸਿਆ, ਸੀਵਰੇਜ ਬੋਰਡ ਹੋ ਗਿਆ, ਪੋਲਿਊਸ਼ਨ ਬੋਰਡ ਹੋ ਗਿਆ, ਹੋਰ ਕਾਰਪੋਰੇਸ਼ਨ ਦੇ ਜਿਹੜੇ ਵੀ ਕਾਰ ਪਰ ਕਾਰਪੋਰੇਸ਼ਨ ਦਾ ਇੱਕ ਵੈਸੇ ਹੀ ਨਾਲ ਇੱਕ ਆਪਰੇਟਿੰਗ ਸੈੱਲ ਆ, ਉਹਦਾ ਇੰਨਾ ਰੋਲ ਨਹੀਂ ਸੀਵਰੇਜ ਬੋਰਡ ਦਾ।
ਤੇ ਜ਼ਿਆਦਾ ਪਾਰਟ ਕਿਹਦਾ ਹੈਗਾ ਸਰ? ਹਾਂ, ਤੇ ਲੱਗਦਾ ਹੀ ਤੁਸੀਂ ਜਿਹੜੇ ਅਫਸਰ ਲੱਗੇ ਹੋਏ ਨੇ ਕਿਤੇ ਨਾ ਕਿਤੇ ਵੀ ਉਹਨਾਂ ਦਾ,
ਸਰ, ਤੁਸੀਂ ਐਕਸ਼ਨ ਨਹੀਂ ਲਿਆ ਕੋਈ?
ਯਾਰ ਇਹਨਾਂ ਨੂੰ ਵੀਹ ਵਾਰ ਮਿਲ ਲਏ ਆ, ਜਾਂ ਕੋਈ ਲੜ ਪੱਲੇ ਨਹੀਂ ਫੜਾਉਣਾ ਇਹਨਾਂ ਲੋਕਾਂ ਨੇ, ਫਿਰ ਕੀ ਫਿਰ ਕੀ ਬੰਦਾ ਕਰੂਗਾ?
ਤੇ ਹੁਣ ਕੀ ਡਿਮਾਂਡ ਕਰਦੇ ਹੋ ਤੁਸੀਂ ਅੱਜ?
ਡਿਮਾਂਡ ਦੇਖੋ, ਜੋ ਲੋਕ ਆ ਕੇ ਸਾਨੂੰ ਤਾਨੇ ਮਿਹਣੇ ਮਾਰਦੇ ਆ ਯਾਰ, ਆਫਟਰ ਲੋਕਾਂ ਨੇ ਚੁਣੇ ਨੁਮਾਇੰਦੇ ਆ, ਲੋਕਾਂ ਦੇ ਬੱਚੇ ਬਿਮਾਰ ਹੁੰਦੇ ਆ, ਉਹ ਆ ਕੇ ਬੱਚੇ ਚੱਕ ਕੇ ਲਿਆਂਦੇ ਆ। ਅੱਜ ਵੀ ਸਵੇਰੇ ਆਏ ਇਕੱਠੇ ਹੋ ਕੇ ਪਰ ਪਰਿਵਾਰ ਕਿੰਨੇ ਜੀ, ਆਹ ਦੇਖੋ ਜੀ ਸਾਡੇ ਪਰਿਵਾਰ ਬਿਮਾਰ ਆ।
ਫਿਰ ਫਿਰ ਤੁਸੀਂ ਕਿਵੇਂ ਆ ਅੱਜ ਕੀ ਕੀਤਾ ਫਿਰ ਤੁਸੀਂ?
ਨਹੀਂ, ਜਦੋਂ ਫਿਰ ਇੱਦਾਂ ਹੁੰਦਾ ਨਾ, ਅਸੀਂ ਤਾਂ ਬੜੇ ਸਦਰਾਂ ਨਾਲੇ ਕੰਮ ਸ਼ੁਰੂ ਕਰਾਉਣ ਲਈ ਪੱਥਰ ਲਾਇਆ ਸੀ,
ਕਦੋਂ ਲਾਇਆ ਸੀ ਪੱਥਰ ਇਹ?
ਸਰ, ਕਦੋਂ ਆਇਆ ਸੀ?
ਡੇਢ ਸਾਲ ਪਹਿਲਾਂ ਲਾਇਆ ਸੀ ਮੇਰਾ ਖਿਆਲ।
ਕਿ ਇਹ ਕਿੰਨੇ ਕਰੋੜ ਦੀ ਲਾਗਤ ਨਾਲ ਹੋਣਾ ਸੀ ਸਾਰਾ?
ਨਹੀਂ, ਕੰਮ ਤਾਂ ਸਾਰਾ ਸਾਢੇ ਛੇ ਸੌ ਕਰੋੜ ਦਾ ਸੀ, ਇਹ ਪਾਈਪਲਾਈਨ ਵਗੈਰਾ ਪੈਣੀ ਸੀਗੀ, ਪਰ ਕੰਮ ਕੰਮ ਪ੍ਰੋਪਰ ਹੋ ਹੀ ਨਹੀਂ ਰਿਹਾ, ਪੰਪ ਸਟੇਸ਼ਨ ਚੱਲ ਹੀ ਨਹੀਂ ਰਹੇ ਇਹਨਾਂ ਦੇ।
ਤੇ ਲੱਗਦਾ ਨਹੀਂ ਉਹ ਕਦੇ ਥੋ- ਤੁਸੀਂ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਹੋ, ਪਰ ਹਮੇਸ਼ਾ ਹੀ ਜਦੋਂ ਕਿਸੇ ਅਧਿਕਾਰੀ ਨਾਲ ਗੱਲ ਹੁੰਦੀ, ਉਹ ਕਹਿੰਦੇ ਨੇ ਕੰਮ ਹੋ ਰਿਹਾ, ਸਿਰਫ ਇੱਕ ਰੌਲਾ ਪਾਇਆ ਜਾ ਰਿਹਾ, ਅਫਸਰਾਂ ਵੱਲੋਂ ਕੰਮ ਹੋ ਰਿਹਾ।
ਹਾਂ,
ਇਹ ਕੀ ਕਿੱਥੇ ਕੁ ਤੱਕ ਸਹੀ ਹੈ?
ਇਹੀ ਇਹੀ ਤਾਂ ਗੱਲ, ਇਹੀ ਤਾਂ ਅਸੀਂ ਰੌਲਾ ਪਾਉਂਦੇ ਹਾਂ ਕਿ ਅਫਸਰ ਆ ਜਿਹੜੇ ਅਫਸਰ ਆ ਜਿਹੜੇ ਉਹ ਜਿਹੜੇ ਆ ਇਸ ਡਿਪਾਰਟਮੈਂਟ ਦੇ ਨੇ, ਬੁੱਢੇ ਨਾਲੇ ਦੇ ਡਿਪਾਰਟਮੈਂਟ ਦੇ ਨੇ, ਉਹ ਬਿਲਕੁਲ ਬੇਫਿਕਰੇ ਹੋਏ ਹੋਏ ਨੇ। ਉਹਨਾਂ ਨੂੰ ਸਾਡੇ ਲੋਕਾਂ ਨਾਲ ਕੋਈ ਲਗਾਓ ਨਹੀਂ ਹੈਗਾ, ਲੋਕਾਂ ਨਾਲ ਕੋਈ ਪਿਆਰ ਨਹੀਂ ਹੈਗਾ। ਉਹ ਆਪਣੀਆਂ ਹਾਪੁਦਰੀਆਂ ਕਰਕੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਹੋ ਰਿਹਾ, ਜਿਹੜਾ ਬੁੱਢਾ ਨਾਲਾ ਸਾਫ਼ ਨਹੀਂ ਹੋਇਆ।
ਤੇ ਹੁਣ ਪੱਥਰ ਜਿਹੜਾ ਤੁਸੀਂ ਤੋੜਿਆ, ਤੋੜ ਦਿੱਤਾ ਗਿਆ ਹੈਗਾ ਪੱਥਰ ਕਿ ਜਮ੍ਹਾਂ ਕਰਾਤਾ?
ਸਰ, ਇੱਕ
ਨਹੀਂ ਨਹੀਂ, ਪੱਥਰ ਮੈਂ ਉਤਾਰ ਕੇ ਕਾਰਪੋਰੇਸ਼ਨ ਦਫ਼ਤਰ ਜਮ੍ਹਾਂ ਕਰਾ।
ਤੇ ਹੁਣ ਜਿਹੜਾ ਅੱਗੇ ਕੀ ਡਿਮਾਂਡ ਕਰਦੇ ਹੋ ਮੁੱਖ ਮੰਤਰੀ ਸਾਹਿਬ ਤੋਂ ਐਜ਼ ਏ ਵਿਧਾਇਕ ਤੇ ਐਜ਼ ਏ ਇਸ ਇਲਾਕੇ ਦਾ?
ਨਹੀਂ, ਅਸ ਐਜ਼ ਏ ਵਿਧਾਇਕ ਮੈਂ ਇਹੀ ਬੇਨਤੀ ਆ ਮਾਨ ਸਾਹਿਬ ਨੂੰ ਵੀ ਕਿਰਪਾ ਕਰਕੇ ਇਸ ਇਹਦੀ ਜਾਂਚ ਸੀ ਬੀ ਆਈ ਤੋਂ, ਜੁਡੀਸ਼ੀਅਲੀ ਔਰ ਵਿਜੀਲੈਂਸ ਤੋਂ ਹੋਣੀ ਚਾਹੀਦੀ ਹੈ।
ਉਹ ਸੀ ਸੀ ਐਮ ਸਾਹਿਬ ਦਾ ਵੀ ਨਾਂ ਸੀ ਪੱਥਰ, ਤੁਹਾਨੂੰ ਲੱਗਦਾ ਨਹੀਂ ਹੈ ਕਿ?
ਨਹੀਂ, ਉਹਦੇ 'ਚ ਇੱਦਾਂ ਹੁੰਦਾ, ਦੇਖੋ ਕੋਈ ਵੀ ਪੱਥਰ ਹੋਵੇ, ਮਾਨਯੋਗ ਸੀ ਐਮ ਸਾਹਿਬ ਤਾਂ ਸਿਰਮੌਰ ਨੇ ਸਾਡੇ, ਉਹਨਾਂ ਦਾ ਨਾਂ ਤਾਂ ਹੁੰਦਾ ਹੀ ਆ, ਪਰ ਉਹ ਪੱਥਰ ਮੇਰਾ ਲਗਾਇਆ ਗਿਆ ਸੀਗਾ ਮੇਰੇ ਆਪਣੇ ਨਾਮ ਦਾ, ਅਤੇ ਇਸ ਕਰਕੇ ਮੈਂ ਆਪਣੀ ਮਰਜ਼ੀ ਨਾਲ ਉਹਨੂੰ ਉਤਾਰ ਕੇ ਉੱਥੋਂ।
ਸਰ ਇੱਕ ਸਰ ਇੱਕ ਵਿਧਾਇਕ ਦੀ ਸਰ ਗੱਲ ਨਹੀਂ ਸੁਣੀ ਜਾ ਰਹੀ, ਆਮ ਆਦਮੀ ਦੀ ਕਿਸ ਤਰ੍ਹਾਂ ਸੁਣੀ ਜਾਊ?
ਨਹੀਂ, ਐਸੀ ਗੱਲ ਨਹੀਂ ਹੈ, ਗੱਲ ਤਾਂ ਸੁਣੀ ਜਾਂਦੀ ਹੈਗੀ ਹੈ, ਪਰ ਇਹ ਬੁੱਢੇ ਨਾਲੇ ਦਾ ਮਸਲਾ, ਇਹਨੂੰ ਆਪਾਂ ਗੱਲ ਨੂੰ ਹੋਰ ਪਾਸੇ ਨਾ ਲੈ ਕੇ ਜਾਈਏ, ਠੀਕ ਹੈ। ਬੁੱਢੇ ਨਾਲੇ ਦੇ ਮਸਲੇ 'ਤੇ ਗੱਲ ਆ ਅਤੇ ਬੁੱਢੇ ਨਾਲੇ ਦੇ ਮਸਲੇ 'ਤੇ ਅੱਜ ਗੱਲ ਕਰਾਂਗੇ ਆਪਾਂ।
ਠੀਕ ਠੀਕ ਹੈ, ਧੰਨਵਾਦ।